ਬੀਬੀ ਜਗੀਰ ਕੌਰ ਦੇ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਸੋ ਤੁਹਾਨੂੰ ਦੱਸਦੀ ਕਿ ਬੀਬੀ ਜਗੀਰ ਕੌਰ ਸ਼ਿਰਕਾਲ ਤੱਕ ਸਾਬ ਵਿਖੇ ਨਤਮਸਤਕ ਹੋਈ ਹੈ ਉੱਥੇ ਪਹੁੰਚੀ ਹੈ ਤੇ ਇਸ ਦੌਰਾਨ ਬੀਬੀ ਜਗੀਰ ਕੌਰ ਦੇ ਵੱਲੋਂ ਆਪਣਾ ਸਪਸ਼ਟਿਕਰਨ ਵੀ ਦਿੱਤਾ ਗਿਆ ਹੈ ਜਿਹਾ ਰੋਮਾਂ ਦੀ ਬੇਅਦਬੀ ਅਤੇ ਬੇਟੀ ਦੇ ਕਤਲ ਦੇ ਮਾਮਲੇ ਦੇ ਵਿੱਚ ਸਪਸ਼ਟਿਕਰਨ ਦਿੱਤਾ ਗਿਆ ਹੈ ਸਪਸ਼ਟਿਕਰਨ ਦੇਣ ਬਗਰੋ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਬੀਬੀ ਜਗੀਰ ਕੌਰ ਨੇ ਵੱਡਾ ਬਿਆਨ ਦਿੱਤਾ ਹੈ ਉਨਾ ਕਹਿਆ ਕਿ ਮੈਨੂੰ ਅਫਸੋਸ ਹੈ ਕਿ ਮਹਾਨ ਤਖਤ ਤੇ ਹੁਣ ਅਜਿਹੇ ਮਾਮਲੇ ਵੀ ਆਉਣ ਲੱਗ ਪਏ ਨੇ ਉਨਾ ਕਹਿਆ ਕਿ ਮੇਰੇ ਤੇ ਧੀ ਦਾ ਕੇਸ ਬਿਲਕੁਲ ਝੂਠਾ ਸੀ ਮੇਰੇ ਖਿਲਾਫ ਝੂਠੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਮੈਂ ਪਿਛਲੇ 40 ਸਾਲਾਂ ਤੋਂ ਪੰਥ ਦੀ ਸੇਵਾ ਕਰ ਰਹੀ ਆ ਮੈਂ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਰਹੀ ਆ ਤੇ ਹਮੇਸ਼ਾ ਗੁਰੂ ਦਾ ਸਹਾਰਾ ਲੈ ਕੇ ਲੋਕਾਂ ਦੀ ਸੇਵਾ ਕੀਤੀ ਹੈ ਅਤੇ ਮੈਨੂੰ ਅਫਸੋਸ ਹੈ ਕਿ ਮਹਾਨ ਤਖਤ ਦੀ ਮਰਿਆਦਾ ਨੂੰ ਢਾਹ ਲੱਗੀ ਹੈ ਜਿਹਾ ਬੀਬੀ ਜਗੀਰ ਕੌਰ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਸੋ ਦਸਣੀ ਹੋ ਗਿਆ ਕਿ ਸ਼੍ਰੀ ਕਾਲਤਕ ਸਾਹਿਬ ਦੇ ਜਥੇਦਾਰ ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਤਤ ਸ਼੍ਰੀ ਕਾਲਤਕ ਸਾਹਿਬ ਵਿਕੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਲਈ ਦੇਣ ਨੂੰ ਕਿਹਾ ਸੀ ਬੀਬੀ ਜਗੀਰ ਕੌਰ ਉਪਰਜ ਪੱਤਰ ਦੇ ਵਿੱਚ ਦੱਸਿਆ ਗਿਆ ਸੀ ਕਿ ਉਹਨਾਂ ਵਿਰੁੱਧ ਕਈ ਸ਼ਿਕਾਇਤਾਂ ਮਿਲੀਆਂ ਨੇ ਉਹਨਾਂ ਤੇ ਆਪਣੇ ਰੋਮ ਕਤਲ ਕਰਨ ਅਤੇ ਜ਼ੈਨਾਲੀ ਆਪਣੀ ਧੀ ਦੇ ਕਤਲ ਕਰਨ ਦੇ ਵੀ ਦੋਸ਼ ਲੱਗੇ ਸਨ ਇਸ ਦੇ ਲਈ ਉਹਨਾਂ ਨੂੰ ਸ਼ਰਕਾਲਤਖਸੈਬ ਵਿਖੇ ਪੇਸ਼ ਹੋਣ ਦੇ ਲਈ ਕਿਹਾ ਸੀ ਤੇ ਸਪਸ਼ਟ ਕਰਨ ਦੇਣ ਲਈ ਕਿਹਾ ਸੀ ਹਾਲਾਂਕਿ ਬੀਬੀ ਜ਼ਗੀਰ ਕੌਰ ਨੇ ਸਪਸ਼ਟ ਕਰਨ ਤਾਂ ਦਿੱਤਾ ਪਰ ਨਾਲ ਦੀ ਨਾਲ ਕਈ ਸਵਾਲ ਵੀ ਖੜੇ ਕਿਤੇ ਨੇ ਇਹ ਸਵਾਲ ਉਹਨਾਂ ਲੋਕਾਂ ਦੇ ਉੱਤੇ ਖੜੇ ਕਿਤੇ ਨੇ ਜੋ ਸ਼ਰਕਾਲਤਖਸੈਬ ਵਿਖੇ ਮੌਜੂਦ ਨੇ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲਾ ਕਿਉਂਦਾ ਹੈ ਇਹ ਦੇਖਣਾ ਪੜੇਗਾ ਗੱਲ ਜੀ ਵਾਹਿਗੁਰੂ ਜੀ ਦਾ ਸਤਿ ਸ੍ਰੀ ਅਕਾਲ ਜੀ ਪਲੀਜ਼ ਹਾਂ ਜੀ ਬੀ ਜੀ 26 ਤਰੀਕ ਨੂੰ ਨੂੰ ਸ਼ਾਮ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਅਦੀਸ਼ਨ ਦੇ ਅਨਸਾਰ ਇੱਕ ਨੋਟਿਸ ਮਿਲਿਆ ਸੀ ਉਹਦੇ ਚ ਉਹਨਾਂ ਨੇ ਦੋ ਗੱਲਾਂ ਦੇ ਜਵਾਬ ਮੰਗੇ ਸੀ ਉਹ ਜਵਾਬ ਦੇਣ ਵਾਸਤੇ ਉਹ ਸਪਸ਼ਟੀਕਰਨ ਦੇਣ ਵਾਸਤੇ ਪਈ ਆਂ ਅਰੇ ਪੱਤਰ ਕਾ ਪੜ ਕੇ ਜੀ ਜੀ ਓਏ ਹਾਂ ਜੀ ਜੀ ਮੈਂ ਕੀ ਬੋਲੀ ਜਾਉ ਤੁਹ ਬੋਲੀਓ ਬਹੁਤ ਵੱਡਾ ਦੁੱਖ ਹੈ ਹਾਂ ਜੀ ਕਿ ਮੈਂ ਉਸ ਪਰਿਵਾਰ ਨਾਲ ਸੰਬੰਧਤ ਹਾਂ ਜਿਸ ਇਸ ਪਰਿਵਾਰ ਦੇ ਬਟੇਰੀਆਂ ਨੂੰ ਬੜੇ ਲੰਬੇ ਸਮੇਂ ਤੋਂ ਪਰੰਪਰੇ ਪ੍ਰਚਾਰਤ ਕਰਵਾਤੇ ਅੱਜ ਮਾਂ ਦੀਆਂ ਸੇਵਾਵਾਂ ਵਿੱਚ ਲੰਬੀਆਂ ਆਪਣੀ ਸੇਵਾਵਾਂ ਵਿੱਚ ਦੋ ਜਨ ਕੀਤਾ ਯਾਰ ਖੱਲੇ ਕਰਦਾ ਲਗਾਤਾਰ ਮੈਨੂੰ ਵੀ ਤਕਰੀਬਨ 40 ਕੁ ਸਾਲ ਤੋਂ ਪੰਥ ਦੀ ਸੇਵਾ ਵਿੱਚ ਸ਼ਾਮਲ ਹੁੰਦਾ ਬੋਕਾ ਬਿਲਕੁਲ ਜਦੋਂ ਤੋਂ ਦੁਮਦਾਰ ਤਕਰੀਬਨ 28 ਸਾਲ ਤੋਂ ਮੈਂ ਮੈਂਬਰ ਇਸਟੇਟਿਟੀ ਚਲਦੀ ਜਾ ਰਹੀ ਹਾਂ ਚਾਰ ਵਾਰੀ ਉਹਨਾਂ ਨੇ ਪੂਰਾ ਲੰਬਾਈ ਜਾਸੀ ਕਰਨਾ ਸਾਰੇ ਨੂੰ ਪਤਾ ਹੈ ਜੀ ਚਾਰ ਵਾਰੀ ਮੁਕ ਸੇਵਾਦਰ ਹੋਣ ਦਾ ਮੌਕਾ ਮਿਲਿਆ ਔਰ ਜਦੋਂ ਵੀ ਚੋਣ ਹੁੰਦੀ ਸੀ ਪੂਰਾ ਜਨਰਲ ਹਾਊਸ ਤੇ ਸਾਰੇ ਜਥੇਦਾਰ ਸਾਹਿਬਾਨ ਉੱਥੇ ਹਾਜ਼ਰ ਹੁੰਦੇ ਸਨ ਬਿਲਕੁਲ ਭਜੀ ਉਹਨਾਂ ਦੀ ਹਾਜ਼ਰੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਲੀਆਂ ਦੇ ਵਿੱਚ ਜਦੋਂ ਇਹ ਫੈਸਲਾ ਹੁੰਦਾ ਸੀ ਤੇ ਮੇਰਾ ਖਿਆਲ ਹੈ ਕਿ ਸਾਰੀ ਦੁਨੀਆ ਦੇ ਲੋਕ ਦੇਖਦੇ ਸੀ ਉਹਨਾਂ ਸਦਰ ਇਨਮੇ ਦੇ ਬਰੇ ਦੇ ਵਿੱਚ ਜਦੋਂ ਬਾਣਾ ਵਰਤੀਆ ਮੇਰੀ ਬੱਡੀ ਬੇਟੀ ਨ 18 ਸਾਲ ਦੀ ਸੀ ਅਚੰਚਿਤ ਪਾਣਾ ਵਰਤੇ ਆ ਤੇ ਜਿਹੜੇ ਸਿਆਸੀ ਵਿਰੋਧੀ ਸੀ ਬਹੁਤ ਦੁਖੀ ਸੀ ਉਹਨਾਂ ਨੂੰ ਮੇਰੀਆਂ ਬਲੰਦੀਆਂ ਜਿਹੜੀਆਂ ਸੀ ਕਿ ਮੈਂ ਪ੍ਰਧਾਨ ਸ਼ੋਭਨੀ ਕਮੇਟੀ ਦੀ ਪਹਿਲੀ ਪਹਿਲਾ ਬੜੀ ਫਾਈਲ ਕਾਨੂੰ ਪੇਸ਼ ਕੀਤੀ ਉਹ ਚੱਲੀ ਨਹੀਂ ਗਈ ਉਹਨਾਂ ਨੇ ਇੱਕ ਐਸਾ ਬੇਬੁਨਿਆਦ ਝੂਠਾ ਕੇਸ ਮੇਰੇ ਤੇ ਪਾਇਆ ਜਿਹਦੀ ਮੈਂ ਚੀਜ਼ 18 ਸਾਲ ਲਗਾਤਾਰ ਪਹਿਲਾਂ ਚੱਲੀ 18 ਸਾਲ ਤੋਂ ਬਾਅਦ 2018 ਦੇ ਵਿੱਚ ਉਹ ਸਾਰਾ ਜਿਹੜਾ ਸੀ 22 ਤੇ ਬਰੀ ਹੋਈ ਜਦੋਂ ਥੱਲੇ ਕਰ ਦੋ ਯਾਰ ਆਈਡੀਆ 2004 ਵਿੱਚ ਜਦੋਂ ਇਲੈਕਸ਼ਨ ਲੜੀ ਮੈਂਬਰ ਬਣੀ ਸਿਰ ਪ੍ਰਧਾਨ ਬਣੀ 400 ਸਾਲਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੀ ਦੁਨੀਆ ਦੇ ਜੋ ਸਟੇ ਸੀ ਦਰਬਾਰ ਸਾਹਿਬ ਇਕ ਲੱਗੀ ਹੋਈ ਹੈ ਅੰਮ੍ਰਿਤਸਰ ਉਹਦੀ ਬਤੌਰ ਸੱਤਤਰ ਸਾਲਾਂ ਕੰਮ ਕੀਤਾ ਮੇਰੀਆਂ ਸਾਰੀਆਂ ਸ਼ਤਾਬੀਆਂ ਮੇਰੇ ਹੱਥਾਂ ਵਿੱਚ ਸਾਰੀਆਂ ਜ਼ਿੰਮੇਵਾਰੀਆਂ ਕੀਤੀਆਂ ਤਾਂ ਕਰ ਤੁਸੀਂ ਥੱਲੇ ਕਰ ਲੋ ਹੁਣ ਚਲ ਜਾਓ ਉਸ ਤੋਂ ਬਾਅਦ 2004 ਤੋਂ ਬਾਅਦ ਇਹ 2011 ਦੇ ਵਿੱਚ ਐਸਟੀਪੀਸੀ ਬਣੀ ਫਿਰ 2018 ਦੇ ਵਿੱਚ ਕੇਸ ਚ ਬਣੀ ਹੋਈ ਫਿਰ 2020 ਦੇ ਵਿੱਚ ਫਿਰ ਮੈਂ ਪ੍ਰਧਾਨ ਬਣੀ ਔਰ ਫਿਰ ਐਮਪੀ ਦੀਆਂ ਐਮਐਲਏਸ ਕਈ ਚੋੜਾ ਲੈਂਦਾ ਮੈਨੂੰ ਅਫਸੋਸ ਹੈ ਕਿ ਜਿਹੜੇ ਬੇਬੁਨਿਆਦ ਬੇਤੁਕੇ ਬੇ ਸਰਸਰ ਝੂਠੇ ਜਿਹੜਾ ਕੇਸ ਪਿਆ ਸੀ ਉਹਦੇ ਵਿੱਚ ਕੁਝ ਆਮ ਲੋਕਾਂ ਦੇ ਵਿੱਚੋਂ ਕੋਈ ਕਿਸੇ ਨੂੰ ਸਿਆਸੀ ਵਿਰੋਧੀ ਜਾਨੇ ਭੇਜ ਕੇ ਇੱਕ ਰਚਟੈਕਲਟੀ ਜਿਹੜੀ ਕਿ ਬਿਲਕੁਲੀ ਤਰ੍ਹਾਂ ਸੱਚੀ ਸੀ ਮੈਨੂੰ ਇੱਕ ਗੱਲ ਦਾ ਅਫਸੋਸ ਜ਼ਰੂਰ ਹੈ ਕਿ ਇਹ ਮਹਾਰ ਦਖਤ ਸ਼੍ਰੀ ਗੁਰੂ ਹਰगोਬਿੰਦ ਸਾਹਿਬ ਜੀ ਨੇ ਜਿਸ ਮਕਸਦ ਲਈ ਬਣਾਇਆ ਹੋਵੇਗਾ ਉਹਦੀ ਸੋਚ ਕੀ ਹੋਵੇਗੀ ਕਿ ਇੱਥੇ ਪੰਥ ਦੇ ਕਿਹੜੇ ਮਸਲੇ ਵਿਚਾਰੇ ਜਾਣੇ ਹਨ ਸ਼ਾਇਦ ਉਹ ਅਸੀਂ ਦੂ ਕਿੰਨੀ ਵੱਡੀ ਅਸੀਂ ਇੰਨੀ ਤੇ ਤੱਕ ਪਹੁੰਚ ਨਹੀਂ ਸਕਦੇ ਪਰ ਯਾਰ ਪ੍ਰਦੀਪ ਉਹ ਵਿੱਚ ਮਾਰੀ ਪਰ ਜਿਹੜੀ ਇਹ ਚਿੱਠੀ ਹੈ ਇਹਦੀ ਅਵਾਰਤ ਪੜ ਕੇ ਮੇਰੇ ਖਿਆਲ ਸੰਸਾਰ ਦਾ ਹਰ ਸਿੱਖ ਤੇ ਹਰ ਸਿੱਖ ਬੀਬੀ ਜਿਹੜੀ ਹੈ ਉਹ ਅਪਮਾਨਤ ਹੋਈ ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਤਖਤ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਵਿਚਾਰੇ ਜਾਣਗੇ ਤੇ ਅੱਜ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਪਣੇ ਸਿੱਖਾਂ ਦੇ ਉੱਤੇ ਉਹਦੀ ਸੋਚ ਤੇ ਮਹਿਸੂਸ ਕਰਦੇ ਹੋਣਗੇ ਕਿ ਅੱਜ ਸੇ ਇੱਕ ਿੱਡੀ ਕੁ ਵੱਡੀ ਸੋਚ ਦੇ ਮਨ ਕਰ ਮੈਂ ਬਹੁਤਾ ਕੁਝ ਨਹੀਂ ਕਹਿਣਾ ਸਿਰ ਇੱਕੋ ਕਹਾਂਗੀ ਕਿ ਜਿਹੜੇ ਕੋਈ ਮੇਰੇ ਦੁੱਖ ਸਨ ਜਾਂ ਮੇਰੀ ਕੋਈ ਤਹਾਕਿਆਂ ਦੀ ਚੀਜ਼ ਮੈਂ ਦਿਲ ਵਿੱਚ ਹੀ ਸਹਾਰੀ ਰਹੀ ਅੱਜ ਇਹਨਾਂ ਲੋਕਾਂ ਨੇ ਇੱਕ ਮਾਂ ਨੂੰ ਇੱਕ ਇੱਕ ਸਿੱਖੀ ਸਤਰੀ ਨੂੰ ਜੋ ਦਰਦ ਤਾਂ ਸ਼ਾਇਦ ਮੈਂ ਉਸ ਪਹਾੜੇ ਵਿੱਚ ਰਹਿ ਕੇ ਸਦਾ ਚੱਲਿਆ ਤੇ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਛਾਂ ਵਿੱਚ ਰਹੀ ਹੈ ਤੇ ਮੇਰਾ ਮੈਂ ਉਸ ਨੂੰ ਆਧਾਰ ਮੰਨਿਆ ਇਸੇ ਕਰਕੇ ਮੈਂ ਆਪਣੇ ਦਿਲ ਚ ਵਸਾਇਆ ਹੋਇਆ ਮਿੱਠਾ ਲੱਗਿਆ ਹਰ ਨਾਮ ਪਦਾਰਥ ਨੂੰ ਕਿਉਂਕਿ ਮੈਂ ਮੇਰੇ ਵੱਡੇ ਨੇ بابا ਲਖਣਸ਼ਾਲ ਬਾਣੀ ਦੇ ਸੱਚੇ ਗੁਰੂ ਲੱਭਿਆ ਤੇ ਸੱਚੇ ਗੁਰੂ ਦੇ ਉੱਤੇ ਵਿਸ਼ਵਾਸ ਤੇ ਭਰੋਸਾ ਸਿਖਾਇਆ بابا ਲਖੀਸ਼ਾ ਬੰਜਾਰੇ ਨੇ ਆਪਣੇ ਘਰ ਦੀ ਸਾਰੀ ਹਵੇਲੀ ਨੂੰ ਅੱਗ ਲਾ ਕੇ ਪੂਰੇ ਸਨਮਾਨ ਦੇ ਨਾਲ ਗੁਰਤੇਗ ਬਾਦਲ ਦਾ ਸਿਖਾਉਂਦਾ ਉਹਨਾਂ ਨੇ ਸਾਨੂੰ ਗੁਰੂ ਪ੍ਰਤੀ ਸਤਕਾਰ ਸਿਖਾਇਆ ਸੰਤ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਨੇ ਮੀਰੀ ਪੀਰੀ ਦੇ ਇਸ ਸਥਾਨ ਨਾਲ ਜੁੜ ਕੇ ਤੇ ਆਪਣੀ ਜ਼ਿੰਦਗੀ ਜਿਵੇਂ ਜਲ ਵਿੱਚ ਕਮਲ ਅਲੇਬ ਦੀ ਤਰ੍ਹਾਂ guzari। ਔਰ ਉਸੇ ਰਾਹ ਤੇ ਸਾਨੂੰ ਤੁਰਨ ਵਾਸਤੇ ਉਹਨਾਂ ਨੇ ਸਿੱਖਿਆ ਦਿੱਤੀ। ਸਦਾ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੈ, ਸ਼੍ਰੀ ਅਕਾਲ ਪੁਰਖ ਜੀ ਸਮਰਪਿਤ ਹੈ। ਪਹਿਲਾਂ ਵੀ ਕੋਈ ਵੀ ਗੱਲ ਸ਼੍ਰੀ ਅਕਾਲ ਪੁਰਖ ਦੇ ਖਿਲਾਫ ਆਈ ਹੈ। ਭਾਮਿਓ ਗਿਆਨੀ ਪੂਰਨ ਸਿੰਘ ਵੇਲੇ ਸੀ। ਭਾਮਿਓ ਮੂਲ ਮੰਤਰ ਦੇ ਵੇਲੇ ਸੀ। ਪਾਵੇਂ ਕਿਸੇ ਕਿਸਮ ਦੀ ਰਾਤ ਮਰਿਆ ਦੀ ਗੱਲ ਹੋਈ ਹੈ ਤੇ ਬੀਬੀ ਜਗੀਰ ਕੌਰ ਨੇ ਹਮੇਸ਼ਾ ਪਹਿਰੇਦਾਰੀ ਕੀਤੀ ਹੈ ਕਰਦੀ ਰਹਾਂਗੀ ਮੈਂ ਤੇ ਅੱਜ ਬੇਨਤੀ ਕਰਨ ਵਾਸਤੇ ਆਈਆਂ ਕਿ ਇਸ ਮੇਰੇ ਸ਼ਹਿਰ ਪੀਰੀ ਪੀੜ ਦੇ ਇਸ ਸਥਾਨ ਨਾਲ ਜੁੜ ਕੇ ਤੇ ਆਪਣੀ ਜ਼ਿੰਦਗੀ ਜੈਸੇ ਜਲ ਮੇ ਕਮਲ ਅਲੀਫ ਦੀ ਤਰ੍ਹਾਂ गुਜ਼ਾਰੀ ਹੈ ਅਤੇ ਉਸੇ ਦਾਤੇ ਸਾਨੂੰ ਤੁਰਨ ਵਾਸਤੇ ਉਹਨਾਂ ਨੇ ਸਿੱਖਿਆ ਦਿੱਤੀ ਸਦਾ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੈ ਸ਼੍ਰੀ ਅਕਾ ਸਾਹਿਬ ਨੂੰ ਸਮਰਪਿਤ ਹੈ ਪਹਿਲਾਂ ਵੀ ਕੋਈ ਵੀ ਗੱਲ ਸ੍ਰੀ ਅਕਾਲ ਤਰ ਸਾਹਿਬ ਦੇ ਖਿਲਾਫ ਆਈ ਹੈ ਭਾਵੇਂ ਉਹ ਗਿਆਨੀ ਪੂਰਨ ਸਿੰਘ ਵੇਲੇ ਸੀ ਭਾਵੇਂ ਉਹ ਮੂਲ ਮੰਤਰ ਦੇ ਵੇਲੇ ਸੀ ਭਾਵੇਂ ਕਿਸੇ ਕਿਸਮ ਦੀ ਰਹਿਤ ਮਰਿਆਦੇ ਦੀ ਗੱਲ ਹੋਈ ਹੈ ਤੇ ਬੀਬੀ ਜਗੀਰ ਕੌਰ ਨੇ ਹਮੇਸ਼ਾ ਪਹਿਰੇਦਾਰੀ ਕੀਤੀ ਹੈ ਕਰਦੀ ਰਹਾਂਗੀ ਮੈਂ ਤੇ ਅੱਜ ਬੇਨਤੀ ਕਰਨ ਵਾਸਤੇ ਆਈ ਹਾਂ ਕਿ ਇਸ ਮੇਰੇ ਸ਼ਹਿਰ ਇੱਕ ਕੋਈ ਫਰਕ ਪਏ ਜਾਂ ਨਾ ਪਏ ਪਰ ਮੈਨੂੰ ਦੁੱਖ ਹੈ ਕਿ ਆਸ਼੍ਰੀ ਅਕਾਲ ਤਰ ਸਾਹਿਬ ਜੀ ਦੇ ਉਸ ਮਹਾਨ ਤੱਕ ਮर्याਦਾ ਉਦੀ ਪਰੰਪਰਾ ਇਸ ਦਾਤ ਨੂੰ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਘਾੜ ਪੈ ਘਾਣ ਹੋਇਆ ਤੇ ਮੈਂ ਸਰ ਸਿੰਘ ਸਾਹਿਬ ਦੀ ਬੇਨਤੀ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਗੁਨਾਹਗਾਰ ਹੈ ਕਿਸੇ 8 ਆਸ ਇਸ ਆੜ ਪਿੱਛੇ ਨਾ ਬਚ ਜਾਣ ਇਹ ਧਿਆਨ ਰੱਖਣਾ ਕਿ ਇਸ ਦੇ ਫੈਸਲੇ ਜਿਹੜੇ ਹੈ ਬਿਲਕੁਲ ਧਰਮ ਤੇ ਉਸ ਪਰੰਪਰਾ ਦੇ ਪਰਪੇਖ ਵਿੱਚ ਲੈ ਕੇ ਇਹਨਾਂ ਦੋਸ਼ੀਆਂ ਜਿਹੜੇ ਲੋਕਾਂ ਨੇ ਮੇਰੇ ਖਿਲਾਫ ਝੂਠੀ ਦਰਖਾਸਤ ਦਿੱਤੀ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਸ਼ਰੀਆ ਕਾਦਰਸ਼ੀ ਮਾਨ ਮਰਾਦਾ ਬਰਕਰਾਰ ਰਹੇ ਪਰ ਕੁਝ ਲੋਕ ਕਹਿ ਰਹੇ ਨੇ ਕਿ ਕਾਲਤਕ ਸਾਬੂ ਇਸਤੇਮਾਲ ਕੀਤਾ ਜਾ ਰਿਹਾ ਹੈ ਇਸ ਤਰ੍ਹਾਂ ਦੇ ਵਰਡ ਯੂਜ਼ ਹੋ ਰਹੇ ਇਹਨੂੰ ਤੁਸੀਂ ਕੀ ਕਿਸ ਤਰ੍ਹਾਂ ਡਿਫਾਈਨ ਕਰਦੇ ਹੋ ਤੁਸੀਂ ਸਭ ਦੇਖ ਰਹੇ ਹੋ ਨਹੀਂ ਤੁਸੀਂ ਦੇਖੋ ਨਾ ਤੁਸੀਂ ਤੁਸੀਂ ਸਭ ਦੇਖ ਰਹੇ ਹੋ ਮੇਰਾ ਖਿਆਲ ਹੈ ਕਿ 6 ਸਕਾਲਰ ਜਿਹੜੇ ਆ ਜਿਹੜੇ ਜਿੰਨੇ ਜਰਨਲਿਸਟ ਐ ਜਿੰਨੇ ਵਿਦਵਾਨ ਐ ਜਿੰਨੇ ਇਤਿਹਾਸਕਾਰ ਐ ਉਹਨਾਂ ਨੇ ਬੜੇ ਵੇਰਵੇ ਨਾਲ ਹਰ ਗੱਲ ਜਿਹੜੀ ਸ਼੍ਰੀ ਅਕਾਲ ਤਰਸਾ ਦੀ ਮਰਿਆਦਾ ਦੀ ਗੱਲ ਕੀਤੀ ਐ ਔਰ ਮੇਰਾ ਖਿਆਲ ਐ ਕਿ ਸਾਨੂੰ ਸਾਰਿਆਂ ਤੋਂ ਇਹਨਾਂ ਗੱਲਾਂ ਤੋਂ ਜਾਣੂ ਹੋਣਾ ਚਾਹੀਦਾ ਜੀ ਗੱਲ ਇਹ ਕਿ ਅਜੇ ਤੱਕ ਤੇ ਜਲਾਸ ਦਾ ਐਲਾਨ ਹੀ ਨਹੀਂ ਹੋਇਆ ਜਦੋਂ ਸਾਰੇ ਮੈਂਬਰ ਸਾਹਿਬ ਅਸੀਂ ਬੈਠਾਂਗੇ ਸਾਡੇ ਜਿੰਨੇ ਵੀ ਸਾਥੀ ਐ ਉਹ ਬੈਠਣਗੇ ਜਿਹਨੂੰ ਵੀ ਹੁਕਮ ਕਰਨਗੇ ਉਹ ਚੌਂ ਦੇ ਵਿੱਚ ਆਏ ਪਰ ਕਵਾਲ ਹਟ ਕੇ RAM REO ਨੂੰ ਨੂੰ ਤੋਂ ਪ੍ਰੋਪਟ ਕੀਤਾ ਦੇਖੋ ਜੀ ਸਰਕਾਰਾਂ ਨੇ ਅੱਜ ਤੱਕ ਕੀ ਨਹੀਂ ਕੀਤਾ ਹਮੇਸ਼ਾ ਹੀ ਸਿੱਖਾਂ ਦੇ ਨਾਲ ਜਿਹੜੇ ਦੋ ਕਾਨੂੰਨ ਵਰਤੇ ਜਾਂਦੇ ਆ ਇੱਕ ਕਾਨੂੰਨ ਤੇ ਹੈ ਕਿ ਜਿਹੜੇ ਸਿੱਖ ਹੈ ਜਾਂ ਜੋਧੇ ਹੈ ਜਾਂ ਜਿਹੜੇ ਬੰਦੀ ਸਿੱਖ ਨੇ ਉਹਨਾਂ ਵਾਸਤੇ ਹਮੇਸ਼ਾ ਹੀ ਜਿਹੜਾ ਅਨਿਆਇ ਬੱਤੇ ਜਾਂਦਾ ਤੇ ਜਿਹੜੇ ਲੋਕ ਕੌਮ ਦੇ ਦੁਖੀ ਹੈ ਪੰਥ ਦੇ ਇਕਦਾਰ ਹੈ ਪੰਥ ਦੁਖੀ ਹੈ ਉਹਨਾਂ ਲੋਕਾਂ ਨੂੰ ਬਾਰ-ਬਾਰ ਬਾਹਰ ਪੇਚ ਕੇ ਜਖਮਤ ਲੂੰ ਛਿੜਕਿਆ